ਹਾਂਜੀ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਇਹਨੇ ਸੰਗਤਾਂ ਵਾਸਤੇ ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ ਪੱਖਿਆਂ ਦੀ ਇੰਤਜ਼ਾਮ ਹੈਗਾ ਸਭ ਬਹੁਤ ਅੱਛਾ ਕੀਤਾ ਹੋਇਆ ਵਧੀਆ ਜੇ ਦਰਸ਼ਨ ਹੁੰਦੇ ਨੇ ਔਰ ਕਿਉਂ ਭਈ ਲਾਈਨ ਆ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ ਇੱਥੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਵਾਹਿਗੁਰੂ ਦੀ ਚੜ੍ਹਦੀ ਕਲਾ ਹੈਗੀ ਇੱਥੇ ਆਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਪੰਖੇ ਲਾਏ ਪਾਣੀ ਵਾਲੇ ਮੈਟਾ ਦੇ ਪਾਣੀ ਪੰਦੇ ਸ਼ਬੀਲਾ ਲਾਈਆਂ ਨਾ ਜੀ ਨਾ ਉਹ ਪਰਮਾਤਮਾ ਦੀ ਮਿਹਰ ਹੈ ਕਿਸੇ ਨੂੰ ਗਰਮੀ ਕੁਝ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ ਬਲਕਿ ਮਨ ਵੀ ਸ਼ੁੱਧ ਹੋ ਜਾਂਦਾ ਤੇ ਠੰਡ ਵੀ ਪੈ ਜਾਂਦੀ ਹੈ ਅਸੀਂ ਚੰਡੀਗੜ੍ਹ ਤੋਂ ਆਏ ਆ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਹੈ ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਕ ਫੀਲ ਹੋਵੇ ਫੈਨ ਲੱਗਾ ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ ਉਹ ਵੀ ਬਹੁਤ ਅੱਛਾ ਹੈ ਨਾਰੇ ਕੁਲਰ ਲੱਗੇ ਨੇ ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ ਠੰਡਾ ਪਾਣੀ ਦਿੰਦੇ ਪਏ ਨੇ ਬਹੁਤ ਅੱਛਾ ਫੀਲ ਹੋਇਆ ਕੋਈ ਗਰਮੀ ਫੀਲ ਨਹੀਂ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤ ਕਰਦੀ ਹੈ ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ ਹੋਰ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀ ਆ ਉੱਥੇ ਸਤਿਗੰਤ ਜੀ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਬੰਧ ਵੀ ਉਹ ਵਿਸਾਲ ਕੀਤੇ ਗਏ ਨੇ ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪ੍ਰਕਰਮਾਂ ਦੇ ਵਿੱਚ ਜਿਹੜੀ ਮਿੱਟੀਾਂ ਦੀ ਵਿਸਾਈਆ ਉਹ ਵੱਧ ਕਰ ਦਿੱਤੀ ਗਈ ਆ ਤੇ ਹਰ ਘੰਟੇ ਡੇਢ ਘੰਟੇ ਬਾਅਦ ਲੋਡ ਅਨਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਗਰਨਾ ਹ ਇਹਨਾਂ ਟਾਟਾ ਤੋਂ ਇਲਾਵਾ ਸੰਗਤਾਂ ਦੇ ਲਈ ਚਾਹੇ ਘੰਟਾ ਘਰ ਹੋ ਗਿਆ ਚਾਹੇ ਦਰਸ਼ਨੀ ਡਿਊਟੀ ਹੋ ਗਈ ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ ਚਾਹੇ ਗੁਰਦੁਆਰਾ ਮਨਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋ ਗਿਆ ਇੱਥੇ ਸੰਗਤਾਂ ਦੇ ਲਈ ਸਾਹ ਕਰਨ ਵਕਤੇ ਚਾਨਣੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਜਾਣ ਮੁਕੇ ਧੁੱਪ ਨਾ ਲੱਗੇ ਤੇ ਇਸ ਤੋਂ ਇਲਾਵਾ ਅ ਪ੍ਰਕਰਮਾਂ ਦੇ ਵਿੱਚ ਬੱਖ-ਬੱਖ ਜਗ੍ਹਾ ਤੇ ਜਮੇਦਰ ਸਿੰਘ ਜੂੜੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲੈਣਾ ਚ ਖਣਦੀ ਆ ਸੰਗਤ ਉਹਨਾਂ ਨੂੰ ਗਰਮੀ ਨਾ ਲੱਗੇ ਵਧੀਆ ਵੱਡੇ ਵਾਟਰ ਪੂਲਰ ਹਵਾ ਵਾਲੇ ਕੂਲਰ ਲਗਾਏ ਗਏ ਨੇ ਤੇ ਉੱਪਰੋਂ ਇੱਕ ਪਾਣੀ ਵਾਲਾ ਡ੍ਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ ਕਿਉਂਕਿ ਸੰਗਤਾਂ ਨੂੰ ਘੰਟਾ-ਘੰਟਾ ਦੋ-ਦੋ ਘਟੇ ਉੱਥੇ ਆਪਣੇ ਖੜ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਸੰਗਤਾਂ ਪ੍ਰਤੀ ਇੱਕ ਬੇਨਤੀ ਆ ਜਦੋਂ ਅਸੀਂ ਦਰਸ਼ਨੀ ਡਿਊਟੀ ਦੇ ਸਾਹਮਣੇ ਲਾਈਨਾਂ ਦੇ ਵਿੱਚ ਅਸੀਂ ਖੜਦੇ ਹਾਂ ਗਰਮੀ ਦੇ ਦਿਨ ਹੋਣ ਕਰਕੇ ਥੋੜਾ ਜਿਹਾ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ فاਜ਼ਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ ਸੋ ਇਹ ਗਰਮੀਆਂ ਦੇ ਸੀਜ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਪ੍ਰਕਰਮਾਂ ਦੇ ਵਿੱਚ ਸਰੋਵਰ ਤੇ ਚਾਰੇ ਕੋਨਿਆਂ ਤੇ ਠੰਡੇ ਜਲ ਦੀ ਸੇਵਿਤ ਚਲਦੀ ਆ ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ ਸੋ ਜਿੱਥੇ ਸੰਗਤਾਂ ਗਿਣਤੀ 'ਚ ਬਹੁਤ ਯਾਦੇ ਨੇ ਉਥੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਿਅਕ ਆਧਾਰੇ ਨੇ ਉਹ ਵੀ ਹਰ ਸਾਲ ਛੁੱਟੀਆਂ ਦੇ ਦਿਨਾਂ ਦੇ ਵਿੱਚ ਜਿਹੜੇ ਬੱਚੇ ਨੇ ਸਟੂਡੈਂਟ ਨੇ ਸਾਡੇ ਉਹ ਇੱਥੇ ਵਲੰਟੀਅਰ ਸੌਰ ਤੇ ਦਰਬਾਰ ਸਾਹਿਬ ਦਾ ਸਥਾਨ ਉਹਨਾਂ ਨੇ ਸੇਵਾ ਕਰਨ ਲਈ ਚੁਣਿਆ ਤੇ ਆਮ ਵੇਖਿਆ ਜਾਂਦਾ ਕਿ ਜਿਹੜੇ ਹੋਰ ਸਕੂਲਾਂ ਦੇ ਸਟੂਡੈਂਟ ਨੇ ਉਹ ਕਿਤੇ ਪਹਾੜੀਆਂ ਤੇ ਜਾਂ ਆਪਣਾ ਹੋਰ ਇਹਨਾਂ ਛੁੱਟੀਆਂ 'ਚ ਸਮਾ ਬਤਾਉਣ ਦਾ ਯੁਕਤ ਬਣਾਉਂਦੇ ਨੇ ਪਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਿਆਕਰਾਰੇ ਨੇ ਜੋ ਸਾਡਾ ਮੇਨ ਮਨੋਰਥ ਆ ਬਾਣੀ ਤੇ ਬਾਣੇ ਨਾਲ ਜੋੜਦਾ ਤੇ ਉਹ ਇੱਥੇ ਉਹਨਾਂ ਨੇ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਇੱਥੇ 1 ਮਹੀਨਾ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਸੰਗਤ ਨੂੰ ਮਾਰਗਦਰਸ਼ਨ ਕਰਨਗੇ ਨਾਲੇ ਕੀਰਤਨ ਸਰਵੰਤ ਕਰਨਗੇ ਜੇ ਗੱਲ ਕਰੀਏ ਤੇ ਜਿਹੜੇ ਸ਼ਬੀਲਾਂ ਲੱਗਦੀਆਂ ਪ੍ਰਕਰਮਾਂ ਦੇ ਵਿੱਚ ਕਿ ਉਹਨਾਂ ਦੀ ਗਿਣਤੀ ਨੂੰ ਵੀ ਵਧਾਇਆ ਗਿਆ ਹੈ ਕਿਉਂਕਿ ਵੱਡੀ ਤਦਾਦ ਦੇ ਵਿੱਚ ਸੰਗਤ ਉੱਥੇ ਪੁੱਜਦੀ ਹੈ ਤੇ ਉੱਥੇ ਕਾਫੀ ਰਸ਼ ਜ਼ਰੂਰ ਆਂਦਾ ਵਾ ਜਿਵੇਂ ਆਮ ਦਿਨਾਂ ਦੇ ਵਿੱਚ ਚਾਰ ਕੌਨਿਆਂ 'ਚ ਸਾਡੀਆਂ ਸਵੀਲਾ ਲਗਾਈ ਹੋਈਆਂ ਨੇ ਪਰ ਜਿਵੇਂ ਐਤਵਾਰ ਦਾ ਦਿਨ ਹੋ ਗਿਆ ਕੋਈ ਦੁਰਪੁਰਬ ਕੋਈ ਸੰਗਰਾਮ ਐਦਾਂ ਦਾ ਕੋਈ ਦਿੱਤ ਤਿਹਾਰ ਹੁੰਦਾ ਉਹਨਾਂ ਦਿਨਾਂ ਦੇ ਵਿੱਚ ਚਾਰ ਤੋਂ 6 ਵੀ ਕਰ ਦਿੱਤੇ ਜਾਂਦੇ ਨੇ 5 ਵੀ ਕਰ ਦਿੱਤੇ ਜਾਂਦੇ ਨੇ 7 ਵੀ ਕਰ ਦਿੱਤੇ ਜਾਂਦੇ ਨੇ ਜਿਵੇਂ ਲੰਗਰ ਦੇ ਬਾਹਰ ਵੀ ਐਦਾਂ ਦਿਨ ਤਿਹਾਰ ਤੇ ਸੰਗਤ ਦੇ ਲਈ ਸਵੀਲਾ ਲਗਾਈ ਜਾਂਦੀ ਹੈ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ